ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਇਹ 11 ਪ੍ਰਕਾਰ ਦੀਆਂ ਔਰਤਾਂ ਲੱਖਾਂ ਦੇ ਵਿੱਚੋਂ ਇੱਕ ਹੁੰਦੀਆਂ ਹਨ ਅਤੇ ਇਹਨਾਂ ਦੀ ਕਿਸਮਤ ਵੀ ਬਹੁਤ ਤੇਜ਼ ਹੁੰਦੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਕਿਉਂਕਿ ਔਰਤਾਂ ਨੂੰ ਮਾਤਾ ਲਕਸ਼ਮੀ ਦਾ ਰੂਪ ਹੀ ਕਿਹਾ ਜਾਂਦਾ ਹੈ। ਇਸ ਲਈ ਮਾਤਾ ਲਕਸ਼ਮੀ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ ਤੇ ਤੁਹਾਡੇ ਉੱਤੇ ਬਖਸ਼ਿਸ਼ਾਂ ਕਰ ਦੇਵੇਗੀ। ਦੋਸਤੋ, ਸਾਡੀ ਅੱਜ ਦੀ ਜਿਹੜੀ ਵੀਡੀਓ ਹੈ ਉਸ ਦਾ ਜਿਹੜਾ ਵਿਸ਼ਾ ਹੈ ਕਿ ਅਜਿਹੀਆਂ ਨਿਸ਼ਾਨੀ ਵਾਲੀਆਂ ਔਰਤਾਂ ਬਹੁਤ ਹੀ ਖੁਸ਼ਕਿਸਮਤ ਹੁੰਦੀਆਂ ਹਨ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਮੁੰਦਰ ਸ਼ਾਸਤਰ ਦੇ ਅਨੁਸਾਰ ਉਹਨਾਂ ਦੇ ਸਰੀਰ ਦੀਆਂ ਵਿਸ਼ੇਸ਼ਤਾਵਾਂ ਦੇ ਆਧਾਰ ਤੇ ਕਿਸਮਤ ਵਾਲੀਆਂ ਔਰਤਾਂ ਦੇ ਭਵਿੱਖ ਅਤੇ ਸ਼ਖਸੀਅਤ ਦੇ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਵਾਲੇ ਹਾਂ ਜੀ, ਉਸ ਨੂੰ ਧਿਆਨ ਦੇ ਨਾਲ ਅੰਤ ਤੱਕ ਸੁਣਨਾ ਜੀ ਕਿ ਤੁਹਾਡੇ ਵਿੱਚੋਂ ਵੀ ਕੋਈ ਇਸਤਰੀ ਐਵੇਂ ਦੀ ਤਾਂ ਨਹੀਂ ਹੈ ਜਿਹੜੀ ਲੱਖਾਂ ਦੇ ਵਿੱਚੋਂ ਇੱਕ ਹੈ। ਦੋਸਤੋ, ਭਾਰਤੀ ਸੰਸਕ੍ਰਿਤੀ ਵਿੱਚ ਸ਼ੁਭ ਸੰਕੇਤ ਅਤੇ ਸ਼ਗਨ ਵਰਗੀਆਂ ਚੀਜ਼ਾਂ ਨੂੰ ਬਹੁਤ ਹੀ ਮਹੱਤਵ ਦਿੱਤਾ ਜਾਂਦਾ ਹੈ। ਜੋਤਿਸ਼ ਵਿਗਿਆਨ ਇੰਨਾ ਗਿਆਨਵਾਨ ਹੈ ਕਿ ਇਹ ਹਰ ਚੀਜ਼ ਦੇ ਪਿੱਛੇ ਛੁਪਿਆ ਹੋਇਆ ਅਰਥ ਅਤੇ ਇਸ ਵਿੱਚ ਵਿਸਥਾਰ ਦੇ ਨਾਲ ਜੋ ਵੀ ਦੱਸਿਆ ਹੁੰਦਾ ਹੈ ਉਸ ਨੂੰ ਪ੍ਰਗਟ ਕਰ ਦਿੰਦਾ ਹੈ। ਸਾਡੇ ਆਲੇ ਦੁਆਲੇ ਜੋ ਵੀ ਵਾਪਰਦਾ ਹੈ ਉਹ ਯਕੀਨੀ ਤੌਰ ਤੇ ਸਾਡੇ ਨੇੜਲੇ ਭਵਿੱਖ ਨਾਲ ਸੰਬੰਧਿਤ ਹੋ ਜਾਂਦਾ ਹੈ। ਸਾਡੇ ਸਰੀਰ ਤੇ ਕੁਝ ਚਿੰਨ੍ਹ ਜਾਂ ਕੁਝ ਨਿਸ਼ਾਨ ਇਹੋ ਜਿਹੇ ਹੁੰਦੇ ਹਨ ਜਾਂ ਸਾਡੇ ਸਰੀਰ ਦੀ ਬਣਤਰ ਦੇ ਵੀ ਕੁਝ ਲੁਕਵੇਂ ਹੀ ਅਰਥ ਹੁੰਦੇ ਹਨ। ਪਰਮਾਤਮਾ ਨੇ ਹਰ ਮਨੁੱਖ ਦੇ ਸਰੀਰ ਨੂੰ ਵੱਖੋ ਵੱਖਰੇ ਢੰਗ ਦੇ ਨਾਲ ਤਿਆਰ ਕੀਤਾ ਹੈ। ਕਿਸੇ ਦੇ ਸੁਭਾਅ ਦੀ ਸੋਚਣ ਦੀ ਸ਼ੈਲੀ ਵੱਖ ਹੈ, ਕਿਸੇ ਦੇ ਸਰੀਰ ਦੀ ਡੀਲ ਡੌਲ ਅਲੱਗ ਹੈ। ਸਭ ਇੱਕ ਦੂਜੇ ਤੋਂ ਵੱਖਰੇ ਹਨ। ਸਮੁੰਦਰੀ ਸ਼ਾਸਤਰ ਸਾਡੀ ਵੈਦਿਕ ਸੰਸਕ੍ਰਿਤੀ ਦਾ ਹੀ ਇੱਕ ਹਿੱਸਾ ਮੰਨਿਆ ਜਾਂਦਾ ਹੈ, ਜਿਸ ਵਿੱਚ ਅਸੀਂ ਆਪਣੇ ਸਰੀਰ ਤੇ ਬਣੇ ਹੋਏ ਇਹਨਾਂ ਸਾਰੇ ਹੀ ਨਿਸ਼ਾਨਾਂ ਅਤੇ ਸਰੀਰ ਦੇ ਵੱਖ-ਵੱਖ ਅੰਗਾਂ ਦੀ ਬਣਤਰ ਦਾ ਅਧਿਐਨ ਕਰਕੇ ਮਨੁੱਖ ਦਾ ਭੂਤਕਾਲ ਅਤੇ ਵਰਤਮਾਨ ਦੱਸ ਸਕਦੇ ਹਾਂ। ਸਾਡੇ ਸਰੀਰ ਦੇ ਸਾਰੇ ਹੀ ਨਿਸ਼ਾਨ ਜਾਂ ਵੱਖ-ਵੱਖ ਚੀਜ਼ਾਂ ਨੂੰ ਸਾਨੂੰ ਬਹੁਤ ਕੁਝ ਦੱਸਦੀਆਂ ਹਨ। ਆਓ ਅੱਜ ਅਸੀਂ ਤੁਹਾਨੂੰ ਖੁਸ਼ਕਿਸਮਤ ਔਰਤਾਂ ਦੇ ਕੁਝ ਅਜਿਹੇ ਖੁਸ਼ਕਿਸਮਤ ਚਿੰਨ੍ਹ ਅਤੇ ਸਰੀਰ ਦੇ ਅੰਗਾਂ ਦੇ ਬਾਰੇ ਦੱਸਾਂਗੇ ਜੀ, ਜਿਨ੍ਹਾਂ ਦਾ ਸਿੱਧਾ ਅਸਰ ਉਹਨਾਂ ਦੇ ਜੀਵਨ ਤੇ ਬਹੁਤ ਜ਼ਿਆਦਾ ਹੀ ਪੈਂਦਾ ਹੈ। ਜਿਨ੍ਹਾਂ ਕੁੜੀਆਂ ਦਾ ਚਿਹਰਾ ਉਹਨਾਂ ਦੇ ਪਿਤਾ ਦੇ ਚਿਹਰੇ ਦੇ ਨਾਲ ਮਿਲਦਾ ਹੁੰਦਾ ਹੈ, ਉਹ ਬਹੁਤ ਹੀ ਖੁਸ਼ਕਿਸਮਤ ਹੁੰਦੀਆਂ ਹਨ। ਨੰਬਰ 2, ਜਿਨ੍ਹਾਂ ਔਰਤਾਂ ਦੀ ਨਾਭੀ ਵੱਡੀ ਅਤੇ ਡੂੰਘੀ ਹੁੰਦੀ ਹੈ, ਉਹਨਾਂ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਔਰਤ ਦੀ ਨਾਭੀ ਵੱਡੀ, ਡੂੰਘੀ ਅਤੇ ਸੱਜੇ ਪਾਸੇ ਵੱਲ ਨੂੰ ਝੁਕੀ ਹੋਈ ਹੈ, ਤਾਂ ਅਜਿਹੀ ਔਰਤ ਨੂੰ ਧਨ, ਸੁੱਖ ਅਤੇ ਸੰਤਾਨ ਦੀ ਬਖਸ਼ਿਸ਼ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹੋ ਜਾਂਦੀ ਹੈ ਅਤੇ ਸੁੱਖ ਸੰਪਤੀ ਉਹਨਾਂ ਦੇ ਪੈਰ ਚੁੰਮਦੀ ਹੈ। ਨੰਬਰ 3, ਜਿਨ੍ਹਾਂ ਕੁੜੀਆਂ ਦੇ ਸਰੀਰ ਦੀਆਂ ਮਾਸਪੇਸ਼ੀਆਂ ਵਧੀਆ ਹੁੰਦੀਆਂ ਹਨ, ਉਹਨਾਂ ਦੇ ਪਤੀ ਨੂੰ ਬਹੁਤ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ, ਧਨ ਦੀ ਪ੍ਰਾਪਤੀ ਹੁੰਦੀ ਹੈ। ਨੰਬਰ 4, ਜਿਸ ਔਰਤ ਦਾ ਸਰੀਰ ਹਾਥੀ ਵਾਂਗ ਅੱਗੇ ਵਧਿਆ ਹੁੰਦਾ ਹੈ, ਉਹ ਭਾਗਾਂ ਵਾਲੀ ਔਰਤ ਮੰਨੀ ਜਾਂਦੀ ਹੈ। ਉਹਨਾਂ ਦਾ ਪਤੀ ਬਹੁਤ ਹੀ ਖੁਸ਼ਕਿਸਮਤ ਸਾਬਿਤ ਹੁੰਦਾ ਹੈ। ਨੰਬਰ 5, ਜਿਨ੍ਹਾਂ ਔਰਤਾਂ ਦੀ ਨਾਭੀ ਦੇ ਦੁਆਲੇ ਜਾਂ ਬਿਲਕੁਲ ਹੇਠ ਦਿਲ ਵਰਗਾ ਤਿਲ ਹੁੰਦਾ ਹੈ, ਉਹਨਾਂ ਦੇ ਪਰਿਵਾਰ ਲਈ ਉਹ ਬਹੁਤ ਹੀ ਖੁਸ਼ਕਿਸਮਤ ਸਾਬਿਤ ਹੁੰਦੀਆਂ ਹਨ। ਨੰਬਰ 6, ਜੇਕਰ ਤੁਸੀਂ ਕਿਸੇ ਲੜਕੀ ਨੂੰ ਦੇਖਣ ਦੇ ਲਈ ਜਾਂਦੇ ਹੋ ਤਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਜੇਕਰ ਉਸ ਦੇ ਪੈਰ ਦਾ ਛੋਟਾ ਅੰਗੂਠਾ ਜ਼ਮੀਨ ਨੂੰ ਛੂੰਹਦਾ ਹੈ, ਅਜਿਹੀ ਔਰਤ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 7, ਜਿਸ ਔਰਤ ਦੇ ਦੰਦ ਲੰਬੇ ਹੁੰਦੇ ਹਨ, ਅਜਿਹੇ ਲੰਬੇ ਦੰਦਾਂ ਵਾਲੀਆਂ ਔਰਤਾਂ ਨੂੰ ਕਦੇ ਵੀ ਪੈਸੇ ਨਾਲ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਦੇ ਨਾਲ ਨਹੀਂ ਜੂਝਣਾ ਪੈਂਦਾ। ਨੰਬਰ 8, ਜਿਨ੍ਹਾਂ ਕੁੜੀਆਂ ਦੇ ਪੈਰਾਂ ਦੇ ਸੰਖ ਕਮਲ ਜਾਂ ਚੱਕਰ ਦਾ ਨਿਸ਼ਾਨ ਹੁੰਦਾ ਹੈ, ਉਹਨਾਂ ਨੂੰ ਬਹੁਤ ਹੀ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਅਜਿਹੀਆਂ ਕੁੜੀਆਂ ਵੀ ਜ਼ਿੰਦਗੀ ਦੇ ਵਿੱਚ ਆਪਣੀ ਦੇ ਬਹੁਤ ਤਰੱਕੀ ਕਰਦੀਆਂ ਹਨ। ਨੰਬਰ 9, ਲੰਬੇ ਵਾਲ ਰੱਖਣ ਵਾਲੀਆਂ ਔਰਤਾਂ ਨੂੰ ਵੀ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਅਜਿਹੀਆਂ ਔਰਤਾਂ ਨੂੰ ਆਪਣੀ ਕਿਸਮਤ ਤੋਂ ਸਾਰੀਆਂ ਖੁਸ਼ੀਆਂ ਜ਼ਰੂਰ ਮਿਲ ਜਾਂਦੀਆਂ ਹਨ। ਨੰਬਰ 10, ਜਿਨ੍ਹਾਂ ਲੜਕੀਆਂ ਦੀਆਂ ਅੱਖਾਂ ਕਮਲ ਦੀ ਪੰਖੜੀ ਵਰਗੀਆਂ ਹੁੰਦੀਆਂ ਹਨ, ਉਹਨਾਂ ਦੇ ਵਿਚਕਾਰ ਦੀ ਜਗ੍ਹਾ ਦੁੱਧ ਵਾਂਗ ਚਿੱਟੀ ਹੁੰਦੀ ਹੈ, ਉਹ ਕੁੜੀਆਂ ਆਪਣੇ ਪਤੀ ਲਈ ਖੁਸ਼ਕਿਸਮਤ ਸਾਬਿਤ ਹੁੰਦੀਆਂ ਹਨ। ਨੰਬਰ 11, ਜਿਹੜੀਆਂ ਕੁੜੀਆਂ ਦਾ ਮੱਥਾ ਚਪਟਾ ਹੁੰਦਾ ਹੈ, ਜਿਸ ਥਾਂ ਤੇ ਉਹ ਸੰਧੂਰ ਲਗਾਉਂਦੀਆਂ ਹਨ, ਉਹ ਥੋੜ੍ਹਾ ਜਿਹੀ ਜਗ੍ਹਾ ਉੱਚੀ ਹੁੰਦੀ ਹੈ, ਉਹ ਬਹੁਤ ਹੀ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਉਹਨਾਂ ਦਾ ਵਿਆਹੁਤਾ ਜੀਵਨ ਵੀ ਬਹੁਤ ਲੰਬਾ ਹੁੰਦਾ ਹੈ। ਨੰਬਰ 12, ਜੇਕਰ ਲੜਕੀ ਦੇ ਵਾਲ ਪੌੜਕ ਦੀ ਤਰ੍ਹਾਂ ਕਾਲੇ ਅਤੇ ਬੱਦਲ ਦੀ ਤਰ੍ਹਾਂ ਹਨ ਤੇ ਛੱਪੜ ਵਾਂਗ ਝੁਕੇ ਹੋਏ ਹੁੰਦੇ ਹਨ, ਤਾਂ ਇਹ ਬਹੁਤ ਹੀ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਨੰਬਰ 13, ਜਿਨ੍ਹਾਂ ਔਰਤਾਂ ਦੇ ਕੰਨ ਲੰਬੇ, ਉੱਪਰ ਨੂੰ ਚੌੜੇ ਅਤੇ ਹੇਠਾਂ ਵੱਲ ਨੂੰ ਨੁਕੀਲੇ ਹੁੰਦੇ ਹਨ, ਅਜਿਹੀਆਂ ਔਰਤਾਂ ਵੀ ਬਹੁਤ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਇਹਨਾਂ ਦੀ ਉਮਰ ਵੀ ਕਾਫੀ ਲੰਬੀ ਹੁੰਦੀ ਹੈ। ਨੰਬਰ 14, ਜਿਸ ਔਰਤ ਦੀ ਗਰਦਨ ਲੰਬੀ ਹੁੰਦੀ ਹੈ, ਉਸ ਨੂੰ ਵੀ ਬਹੁਤ ਸ਼ੁਭ ਤੇ ਖੁਸ਼ਕਿਸਮਤ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਕੁੜੀਆਂ ਦੀ ਗਰਦਨ ਲੰਬੀ ਹੁੰਦੀ ਹੈ, ਉਹ ਧਨਵਾਨ ਵੀ ਹੁੰਦੀਆਂ ਹਨ। ਉਸ ਦੇ ਪਤੀ ਨੂੰ ਕਦੇ ਵੀ ਪੈਸੇ ਦੀ ਕਮੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 15, ਜਿਸ ਔਰਤ ਦੀ ਅੱਡੀ ਗੋਲ ਅਤੇ ਨਰਮ ਹੁੰਦੀ ਹੈ, ਉਹ ਸਾਰੀ ਉਮਰ ਆਰਾਮ ਅਤੇ ਐਸ਼ੋ ਆਰਾਮ ਦਾ ਆਨੰਦ ਮਾਣਦੀਆਂ ਹਨ। ਇਸ ਗੁਣ ਕਾਰਨ ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਨੰਬਰ 16, ਜਿਨ੍ਹਾਂ ਔਰਤਾਂ ਦੇ ਪੈਰ ਦੀ ਉਂਗਲੀ ਉੱਚੀ ਅਤੇ ਗੋਲ ਤੇ ਨਾਲ ਹੀ ਲਾਲ ਵੀ ਹੁੰਦੀ ਹੈ, ਉਹ ਪਰਿਵਾਰ ਲਈ ਖੁਸ਼ਕਿਸਮਤ ਸਾਬਿਤ ਹੁੰਦੀਆਂ ਹਨ। ਨੰਬਰ 17, ਜਿਨ੍ਹਾਂ ਔਰਤਾਂ ਦੀ ਅੱਡੀ ਆਇਤਾਕਾਰ ਵਰਗੀ ਹੁੰਦੀ ਹੈ, ਅਤੇ ਉਹਨਾਂ ਦੇ ਪੈਰਾਂ ਤੇ ਤਿਕੋਣ ਦਾ ਨਿਸ਼ਾਨ ਹੁੰਦਾ ਹੈ, ਉਹ ਔਰਤਾਂ ਵੀ ਬਹੁਤ ਹੀ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਤਿਕੋਣ ਦਾ ਚਿੰਨ੍ਹ ਚਤੁਰਾਈ ਦਾ ਵੀ ਸੂਚਕ ਮੰਨਿਆ ਜਾਂਦਾ ਹੈ, ਜੋ ਆਪਣੀ ਬੁੱਧੀ ਅਤੇ ਸਮਝ ਦੇ ਨਾਲ ਪਰਿਵਾਰ ਨੂੰ ਖੁਸ਼ ਕਰਦੀਆਂ ਹਨ। ਨੰਬਰ 18, ਜਿਨ੍ਹਾਂ ਔਰਤਾਂ ਦੀਆਂ ਅੱਖਾਂ ਵੱਡੀਆਂ ਹੁੰਦੀਆਂ ਹਨ, ਉਹ ਬਹੁਤ ਹੀ ਦਿਆਲੂ ਸੁਭਾਅ ਦੀਆਂ ਮੰਨੀਆਂ ਜਾਂਦੀਆਂ ਹਨ। ਉਹਨਾਂ ਦੇ ਅੰਦਰ ਸਦਾ ਹੀ ਦਾਨ ਅਤੇ ਪਰਉਪਕਾਰ ਦੀ ਭਾਵਨਾ ਹਮੇਸ਼ਾ ਦੇ ਲਈ ਬਣੀ ਹੀ ਰਹਿੰਦੀ ਹੈ। ਉਹ ਆਪਣੇ ਆਪ ਦੇ ਨਾਲ ਅਤੇ ਆਪਣੇ ਪਰਿਵਾਰ ਦੀ ਵੀ ਚੰਗੀ ਤਰ੍ਹਾਂ ਦੇਖਭਾਲ ਕਰਦੀਆਂ ਹਨ। ਜਿਸ ਘਰ ਦੇ ਵਿੱਚ ਵੀ ਉਹਨਾਂ ਦਾ ਵਿਆਹ ਹੁੰਦਾ ਹੈ, ਉੱਥੇ ਕਦੇ ਵੀ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਨੰਬਰ 19, ਜਿਨ੍ਹਾਂ ਔਰਤਾਂ ਦੇ ਸਰੀਰ ਦੇ ਸੱਜੇ ਪਾਸੇ ਨਾਲੋਂ ਖੱਬੇ ਪਾਸੇ ਜ਼ਿਆਦਾ ਤਿਲ ਹੁੰਦੇ ਹਨ, ਅਜਿਹੀਆਂ ਕੁੜੀਆਂ ਪਰਿਵਾਰ ਲਈ ਬਹੁਤ ਹੀ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਉਹ ਆਪਣੇ ਸਹੁਰੇ ਵੀ ਬਹੁਤ ਹੀ ਖੁਸ਼ਕਿਸਮਤ ਰਹਿੰਦੀਆਂ ਹਨ। ਉਹਨਾਂ ਦੇ ਪਰਿਵਾਰ ਵਿੱਚ ਸੁੱਖ ਸਹੂਲਤਾਂ ਦੀ ਕਦੇ ਵੀ ਕਮੀ ਨਹੀਂ ਹੁੰਦੀ। ਨੰਬਰ 20, ਜਿਨ੍ਹਾਂ ਔਰਤਾਂ ਦੀਆਂ ਲੱਤਾਂ ਲੰਬੀਆਂ ਹੁੰਦੀਆਂ ਹਨ, ਉਹਨਾਂ ਨੂੰ ਤਾਂ ਦੇਵੀ ਲਕਸ਼ਮੀ ਮਾਤਾ ਦਾ ਸਰੂਪ ਮੰਨਿਆ ਜਾਂਦਾ ਹੈ। ਜਿਸ ਵੀ ਘਰ ਵਿੱਚ ਉਹਨਾਂ ਦਾ ਵਿਆਹ ਹੁੰਦਾ ਹੈ, ਉਸ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਰਹਿੰਦੀ। ਨੰਬਰ 21, ਜਿਸ ਔਰਤ ਦੇ ਮੱਥੇ ਦੇ ਵਿਚਕਾਰ ਇੱਕ ਤਿਲ ਹੁੰਦਾ ਹੈ, ਉਸ ਦਾ ਵਿਆਹ ਇੱਕ ਬਹੁਤ ਹੀ ਅਮੀਰ ਅਤੇ ਖੁਸ਼ਹਾਲ ਆਦਮੀ ਦੇ ਨਾਲ ਹੁੰਦਾ ਹੈ। ਨੰਬਰ 22, ਜੇਕਰ ਕੋਈ ਔਰਤ ਤੁਰਦੀ ਹੈ ਤਾਂ ਉਸ ਦੇ ਕਦਮਾਂ ਤੋਂ ਲਗਾਤਾਰ ਧੂੜ ਉੱਠਦੀ ਹੀ ਰਹਿੰਦੀ ਹੈ, ਤਾਂ ਅਜਿਹੀ ਔਰਤ ਆਪਣੇ ਪਰਿਵਾਰ ਲਈ ਸ਼ਰਮਿੰਦਗੀ ਦਾ ਕਾਰਨ ਬਣ ਜਾਂਦੀ ਹੈ। ਨੰਬਰ 23, ਜਿਨ੍ਹਾਂ ਕੁੜੀਆਂ ਦੀ ਜੀਭ ਲਾਲ ਤੇ ਕੋਮਲ ਹੁੰਦੀ ਹੈ, ਅਜਿਹੀਆਂ ਕੁੜੀਆਂ ਜੀਵਨ ਵਿੱਚ ਹਰ ਤਰ੍ਹਾਂ ਦਾ ਸੁੱਖ ਪ੍ਰਾਪਤ ਕਰਦੀਆਂ ਹਨ। ਉਹਨਾਂ ਨੂੰ ਉਹਨਾਂ ਦੀ ਚੰਗੀ ਕਿਸਮਤ ਸਿਰਫ ਉਹਨਾਂ ਤੱਕ ਹੀ ਸੀਮਤ ਨਹੀਂ, ਸਗੋਂ ਉਹਨਾਂ ਦੇ ਘਰ ਪਰਿਵਾਰ ਲਈ ਵੀ ਉਹ ਖੁਸ਼ਕਿਸਮਤ ਸਾਬਿਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰ ਵੀ ਸੁੱਖ ਮਾਣਦੇ ਹਨ। ਨੰਬਰ 24, ਜਿਨ੍ਹਾਂ ਕੁੜੀਆਂ ਦਾ ਮੱਥਾ ਬਹੁਤ ਚੌੜਾ ਹੁੰਦਾ ਹੈ, ਉਹ ਵੀ ਬਹੁਤ ਖੁਸ਼ਕਿਸਮਤ ਮੰਨੀਆਂ ਜਾਂਦੀਆਂ ਹਨ। ਜੇਕਰ ਕਿਸੇ ਔਰਤ ਦੇ ਮੱਥੇ 3 ਉਂਗਲਾਂ ਤੋਂ ਵੀ ਚੌੜਾ ਚੰਦਰਮਾ ਦੇ ਆਕਾਰ ਦਾ ਹੋਵੇ, ਅਜਿਹੀਆਂ ਕੁੜੀਆਂ ਬਹੁਤ ਹੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿੰਦੀਆਂ ਹਨ ਤੇ ਉਹ ਜਿਸ ਵੀ ਘਰ ਵਿੱਚ ਜਾਂਦੀਆਂ ਹਨ, ਉਸ ਘਰ ਨੂੰ ਚਾਰ ਚੰਦ ਲੱਗ ਜਾਂਦੇ ਹਨ। ਉਸ ਘਰ ਵਿੱਚ ਕਦੇ ਵੀ ਪੈਸੇ ਦੀ, ਭੋਜਨ ਦੀ ਕਮੀ ਕਦੇ ਵੀ ਨਹੀਂ ਹੁੰਦੀ। ਨੰਬਰ 25, ਜਿਨ੍ਹਾਂ ਕੁੜੀਆਂ ਦੀਆਂ ਉਂਗਲਾਂ ਲੰਬੀਆਂ ਅਤੇ ਸੁੰਦਰ ਹੁੰਦੀਆਂ ਹਨ, ਉਹ ਆਪਣੇ ਪਤੀ ਲਈ ਖੁਸ਼ਕਿਸਮਤ ਸਾਬਿਤ ਹੁੰਦੀਆਂ ਹਨ। ਅਜਿਹੀਆਂ ਕੁੜੀਆਂ ਦੇ ਪਤੀ ਵਿਆਹ ਤੋਂ ਬਾਅਦ ਆਪਣੇ ਰੁਜ਼ਗਾਰ ਵਿੱਚ ਚੰਗੇ ਅਹੁਦੇ ਹਾਸਲ ਕਰ ਲੈਂਦੇ ਹਨ। ਨਾਲ ਹੀ ਨੌਕਰੀ ਅਤੇ ਕਾਰੋਬਾਰ ਵਿੱਚ ਲਗਾਤਾਰ ਉਹ ਤਰੱਕੀ ਵੀ ਕਰਦੇ ਹਨ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦੇਣਾ ਜੀ। ਧੰਨਵਾਦ।